ਸਿੰਪਥੀ ਵੋਟ ਜਿਹੜੀ ਆ, ਉਹ ਵੀ ਭਾਈ amritpal singh ਨੂੰ ਪੈ ਸਕਦੀ ਹੈ ਸਿੱਖ ਸੰਗਤ ਦੇ ਨਾਲ ਨਾਲ, ਪੰਥਕ ਵੋਟ ਦੇ ਨਾਲ ਨਾਲ?
ਦੇਖੋ, ਵੋਟ ਤਾਂ ਪੈਣੀ ਚਾਹੀਦੀ ਹੈ। ਇੱਕ ਆਦਮੀ ਸਾਲ ਸਵਾ ਸਾਲ ਤੋਂ ਜੇਲ੍ਹ 'ਚ ਦਸ ਬੰਦੇ ਬੈਠੇ ਨੇ, ਵਿਦਆਊਟ ਰੀਜ਼ਨ ਹੈ, ਕੋਈ ਕਸੂਰ ਉਹਨਾਂ ਦਾ ਹੈ ਨਹੀਂ। ਕਸੂਰ ਇੰਨਾ ਹੀ ਸੀ ਕਿ ਮੇਰੇ ਦੇਖਣ 'ਚ ਜਿੱਥੋਂ ਤੱਕ ਮੈਨੂੰ ਲੱਗਦਾ ਪਹਿਰਾਵਾ ਹੀ ਕਸੂਰ ਸੀ ਉਹਨਾਂ ਦਾ। ਪਹਿਰਾਵਾ ਅੰਮ੍ਰਿਤਧਾਰੀ ਸੀ। ਤੁਸੀਂ ਦੇਖੋ ਨਾ, ਪਹਿਰਾਵੇ ਦੀ ਗੱਲ ਮੈਂ ਤਾਂ ਕਰਦਾ, ਜੇ ਸੇਮ ਨਾਰਾ ਹਿੰਦੂ ਰਾਸ਼ਟਰ ਦਾ ਲੱਗਦਾ ਹੈ, ਉਹਨਾਂ ਤੇ ਐਨ ਐਸ ਏ ਨਹੀਂ ਲੱਗਦੀ। ਉਹ ਕਹਿੰਦੇ ਨੇ ਕਿ ਸਿੱਖਾਂ ਨੂੰ ਕੱਢ ਕੱਢ ਕੇ ਅੰਮ੍ਰਿਤਸਰ ਦੇ ਵਿੱਚ ਮਾਰਾਂਗੇ, ਐਨ ਐਸ ਏ ਨਹੀਂ ਲੱਗਦੀ। ਉਹ ਕਹਿੰਦੇ ਨੇ ਮੁਸਲਮਾਨਾਂ ਨੂੰ ਹਰਿਆਣੇ ਦੇ ਵਿੱਚ ਦੁਕਾਨਾਂ ਤੇ ਮੁਲਾਜ਼ਮ ਨਹੀਂ ਰੱਖਣਾ, ਇਹਨਾਂ ਨੂੰ ਕੱਢ ਕੱਢ ਕੇ ਮਾਰਾਂਗੇ, ਐਨ ਐਸ ਏ ਨਹੀਂ ਲੱਗਦੀ। ਹੁਣ ਗੱਲ ਤਾਂ ਉੱਥੇ ਪਹਿਰਾਵੇ ਤੋਂ ਇੱਕ ਨਫ਼ਰਤ ਹੈ। ਉਹ ਦਸਾਂ ਦਾ ਪਹਿਰਾਵਾ ਹੀ ਇਹੋ ਜਿਹਾ ਹੈ ਜਿਹੜਾ ਹਕੂਮਤ ਨੂੰ ਉਹਨਾਂ ਨਾਲ ਨਫ਼ਰਤ ਹੈ। ਜੇ ਹਕੂਮਤ ਨੂੰ ਨਫ਼ਰਤ ਹੈ ਤਾਂ ਫਿਰ ਮੇਰੇ ਦੇਖਣ ਸਾਨੂੰ ਵੋਟਾਂ ਪਾਉਣੀਆਂ ਚਾਹੀਦੀਆਂ ਨੇ ਕਿ ਕਾਰਨ ਕੀ ਉਹਨਾਂ ਦਾ ਚਿਹਰਾ ਜਿਹੜਾ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦਿੱਤਾ ਹੋਇਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਨਫ਼ਰਤ ਇਸ ਹਕੂਮਤ ਨੂੰ ਹੈਗੀ ਹੈ। ਤੇ ਦੂਜੀ ਗੱਲ, ਜਿਹੜੇ ਇੱਥੇ ਸਿਆਸੀ ਬੰਦੇ ਨੇ ਬਠਿੰਡੇ 'ਚ ਖੜੇ ਹੋਏ ਨੇ ਤੇ ਉਹਨਾਂ ਨੇ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕੀਤੀ ਹੈ। ਸੋ ਸਿੱਖਾਂ ਨੂੰ ਮੇਰੀ ਇਹ ਵੀ ਰਿਕੁਐਸਟ ਹੈ ਕਿ ਹੁਣ ਤਾਂ ਸਾਨੂੰ ਸ਼ਰਮ ਕਰਨੀ ਚਾਹੀਦੀ ਹੈ ਯਾਰ, ਆਪਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕਰਾ ਕੇ ਤੇ ਗੁਰੂ ਗ੍ਰੰਥ ਸਾਹਿਬ ਦੀ ਤੋਹੀਨ ਕਰਾ ਕੇ ਆਪਾਂ ਕੀ ਸੋਚੀ ਜਾਂਦੇ ਆ? ਆਪਦੇ ਦਸ ਬੰਦਿਆਂ ਨੂੰ ਬਾਹਰ ਕੱਢਣ ਦੇ ਲਈ ਮੇਰੇ ਦੇਖਣ ਦੇ ਵਿੱਚ ਤੁਹਾਨੂੰ ਨਾਲ ਚੱਲਣਾ ਚਾਹੀਦਾ ਹੈ।